ਪਾਇਲਟ ਪ੍ਰੋਜੈਕਟ ਹੈ ਜਿਹੜਾ ਸਰਕਾਰ ਵੱਲੋਂ ਤੁਹਾਡੀ, ਮਤਲਬ ਆਪਾਂ ਕਹਿ ਸਕਦੇ ਹਾਂ ਕਰ ਕਮਲਾਂ ਨਾਲ ਹੋਇਆ ਉਦਘਾਟਨ ਅੱਜ, ਕੀ ਸੋਚਦੇ ਹੋ, ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ, ਕਿਸ ਤਰ੍ਹਾਂ ਲੋਕਾਂ ਨੂੰ ਇਹਦਾ ਫਾਇਦਾ ਦੇਣ ਦੀ ਕੋਸ਼ਿਸ਼ ਹੈ?
ਦੇਖੋ, ਬੜੇ ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ, ਜਦੋਂ ਮਿਨਿਸਟਰ ਜਾਂ ਐਮਐਲਏ ਨਹੀਂ ਵੀ ਬਣੇ ਸੀਗੇ, ਵੀ ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ, ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਬਠਿੰਡਾ ਰੋਡ ਦੇ ਉੱਪਰ, ਲਖਮੀਰ ਵਾਲਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਾਂਦੇ ਸੀਗੇ, ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ, ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪ੍ਰਮਾਤਮਾ ਨਾ ਕਰੇ, ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਨਾ ਹੋ ਜੇ, ਕੋਈ ਘਟਨਾ ਨਾ ਵਾਪਰ ਜੇ। ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿੰਦਾ ਸੀਗਾ। ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ, ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਕਿ ਸਰਹੰਦ ਚੋਅ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ, ਇਹ ਬਣੇ, ਕਿਉਂਕਿ ਇਹ ਜਿਹੜੀ ਸੜਕ ਵੀ ਬਣੀ ਸੀਗੀ, ਇਹ ਉਸ ਸਮੇਂ ਜੋ ਡੈਡੀ ਐਮਐਲਏ ਸੀਗੇ 94 95 ਦੇ ਵਿੱਚੋਂ, ਤੁਹਾਡੇ ਯਾਦ ਹੋਏਗਾ, ਉਦੋਂ ਇੱਥੇ ਟੱਕ ਲਵਾ ਕੇ ਗਏ ਸੀ। ਉਦੋਂ ਫਿਰ ਇਹ ਸੜਕ ਹਾਂ, ਉਦੋਂ ਉਦੋਂ ਇਹ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੇ ਸੀਗੇ, ਉਹਨਾਂ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ।
ਚਾਂਦੀ ਦੀ ਕਹੀ ਨਾਲ। ਮੈਂ ਵਿੱਚ ਦੀ
ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਹ ਬਣਨਾ ਚਾਹੀਦਾ ਤਾਂ ਕਿ ਲੋਕ ਘਟਨਾਵਾਂ ਤੋਂ ਬਚ ਸਕਣ। ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀਗੀ, ਕਿਤੇ ਵੱਧ ਸੀਗੀ, ਕਿਤੇ ਚੌੜਾਈ ਘੱਟ ਸੀ, ਵੱਧ ਸੀ, ਫਿਰ ਇਰੀਗੇਸ਼ਨ ਵਾਲਿਆਂ ਦਾ ਸੀਗਾ ਵੀ ਜੇ ਸਪੋਜ਼ ਫਲੱਡਸ ਵਗੈਰਾ ਤੋਂ, ਸੋ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਿਆ। ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 1300 ਮੀਟਰ ਲੰਬਾ ਇਹ ਵਾਕਿੰਗ ਟਰੈਕ ਆ ਅੱਜ ਬਣ ਕੇ ਤਿਆਰ ਹੈ, ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ ਪੀਆਈਡੀਬੀ ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ। ਇਹਦੇ ਨਾਲ ਨਾਲ ਤਕਰੀਬਨ 3700 ਪੇੜ ਨੇ ਜਿਹੜੇ, ਵੱਡੇ ਛੋਟੇ ਬੂਟੇ ਨੇ ਜਿਹੜੇ, ਉਹ ਲੱਗਣਗੇ। 8 ਫੁੱਟ ਚੌੜਾ ਇਹ ਟਰੈਕ ਹੈ, 1300 ਮੀਟਰ ਲੰਬਾ ਹੈ। ਸੋ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ।
ਇਹਦੇ ਨਾਲ ਨਾਲ ਜਿਹੜੀ ਫਿਰ ਤੁਸੀਂ
ਉਹ ਵੀ ਆਲ ਪਾਸ ਹੋਈ ਪਈ ਹੈ ਜੀ। ਉਹ CIRF ਦੇ ਵਿੱਚ ਪੈਸਾ ਜਿਹੜਾ ਉਹ ਆ ਰਿਹਾ ਹੈ। ਇੱਥੋਂ ਸ਼ੁਰੂ ਹੋ ਕੇ ਇਹ ਅੱਗੇ ਜਖੇਪਲ ਹੁੰਦੇ ਹੋਏ, ਧਰਮਗੜ੍ਹ ਹੁੰਦੇ ਹੋਏ ਬੁਢਲਾਡੇ ਤੱਕ ਹੈ। ਇਹ ਸੜਕ ਹੈ ਜਿਹੜੀ ਇਹ ਚੌੜੀ ਹੋ ਰਹੀ ਹੈ ਤੇ ਇਹਦੇ ਨਾਲ ਨਾਲ, ਟਰੈਕ ਦੇ ਨਾਲ ਨਾਲ ਲਾਈਟਸ ਦੀ ਪ੍ਰੋਵੀਜ਼ਨਿੰਗ ਹੈ ਜਿਹੜੀ, ਉਹ ਵੀ ਉਸ ਰੋਡ ਦੇ ਵਿੱਚ ਕੀਤੀ ਹੈ।
ਅਮਨ ਜੀ, ਇਹਦੇ ਇੱਕ ਤਾਂ ਲਾਈਟਿੰਗ ਨਹੀਂ ਹੈਗੀ ਜੀ ਇੱਥੇ।
ਉਹੀ ਕਿਹਾ ਨਾ ਜੀ।
ਹਾਂਜੀ।
ਉਹੀ ਕਿਹਾ ਵੀ ਉਹਨੂੰ ਉਸ ਲਾਈਟਾਂ ਨੂੰ ਜੇ ਵਾਕਿੰਗ ਟਰੈਕ ਦੇ ਵਿੱਚ ਪਾਉਂਦਾ ਸੀਗਾ ਤੇ ਪ੍ਰੋਜੈਕਟ ਬਹੁਤ ਵੱਡਾ ਬਣ ਜਾਣਾ ਸੀਗਾ, ਟਾਈਮ ਲੱਗਣਾ ਸੀਗਾ। ਸੋ ਉਹਦੇ ਵਿੱਚ, ਉਸ ਰੋਡ ਦੇ ਵਿੱਚ ਪ੍ਰੋਵੀਜ਼ਨ ਹੈ ਜਿਹੜੀ ਅਸੀਂ ਲਾਈਟਾਂ ਦੀ, ਉਹ ਕੀਤੀ ਹੈ।
ਇੱਕ ਸੀਵਰੇਜ ਦੇ ਪਾਣੀ ਦੀ ਨਿਕਾਸੀ ਵੀ ਇੱਥੇ ਆਉਂਦੀ ਹੈ ਜੀ।
ਕਿੱਥੇ?
ਇਹ ਨਾਲੇ 'ਚ ਜਿਹੜੀ ਇੱਧਰ ਬਸਤੀਆਂ ਨੇ ਜੀ, ਸੀਵਰੇਜ ਨਿਕਾਸੀ ਕਰ ਰੱਖੀ ਹੈ ਜੀ ਇਹ ਗੰਦੇ ਪਾਣੀ।
ਬਸਤੀਆਂ ਤੋਂ?
ਹਾਂਜੀ, ਹਾਂਜੀ।
ਬਸਤੀਆਂ ਤੋਂ ਡਾਇਰੈਕਟ ਨਾਲੇ 'ਚ ਕਰ ਰੱਖੀ ਹੈ?
ਨਾਲੇ 'ਚ ਕਰ ਭੜੋਲੀਆਂ ਪਈਆਂ ਹੋਈਆਂ ਨੇ ਜੀ, ਤੇ ਹਰ ਰੋਜ਼ ਹੀ ਸਮਝੋ ਤਾਂ 24 ਘੰਟੇ ਹੀ ਸੀਵਰੇਜ
ਜਿਹਦੇ ਕਰਕੇ ਮੇਨ ਗੱਲ ਹੈ ਵੀ ਸੈਰ ਕਰਨ ਵਾਲਿਆਂ ਨੂੰ ਬਦਬੂ ਆ ਜਿਹੜੀ ਉਹ ਝੱਲਣੀ ਪੈ ਰਹੀ ਹੈ।
ਨਹੀਂ, ਉਹਨਾਂ ਨੇ ਡਾਇਰੈਕਟ ਦੇਖੋ, ਉਹ ਪੱਕੇ
ਨਹੀਂ, ਡਾਇਰੈਕਟ ਨਹੀਂ ਜੀ, ਇਹ ਪਈਆਂ ਹੋਈਆਂ ਨੇ।
ਸਰਕਾਰੀ ਪਈਆਂ ਹੋਈਆਂ ਜੀ।
ਸਰਕਾਰੀ ਨਹੀਂ ਹੈਗਾ, ਆਪਣਾ ਪੈਸਾ ਲੋਕਾਂ ਦਾ।
ਪਤਾ ਕੀ ਹੁੰਦਾ ਜੀ, ਜਿੱਥੇ ਹੁਣ ਇਹੋ ਜਿਹੀਆਂ ਸਪੋਜ਼ ਜਿਵੇਂ ਗਰੀਬ ਬਸਤੀਆਂ ਬਸੀਆਂ ਹੋਈਆਂ ਨੇ, ਉਹਦੇ ਵਿੱਚ ਉਵੇਂ ਡਾਇਰੈਕਟ ਇਹਦੇ ਵਿੱਚ ਚੋਅ ਦੇ ਵਿੱਚ ਨਹੀਂ ਪੈ ਸਕਦਾ ਹੈਗਾ। ਪਰ ਉਹਨਾਂ ਕੋਲੇ ਹੁਣ ਉਹ ਕਿਹੜਾ ਅੱਜ ਦੇ ਬੈਠੇ ਨੇ, ਤੁਸੀਂ ਵੀ ਦੇਖਦੇ ਹੋ।
ਨਹੀਂ, ਗਰੀਬ ਬਸਤੀ ਨੇ ਜੀ।
ਕਿਹੜੀ ਦੀ ਗੱਲ ਕਰ
ਸਾਰੀ ਇੱਧਰ ਜਿਹੜੀ ਬਸਤੀ ਨੇ ਜੀ, ਤੁਹਾਡੀ ਘਰ ਦੇ ਬੈਕ ਸਾਈਡ ਜੋ ਕਲੋਨੀ ਹੈ।
ਕਲੋਨੀ ਦੀ ਗੱਲ ਕਰਦੇ ਹੋ?
ਸਾਰੇ ਘਰਾਂ ਦਾ ਪਾਣੀ, ਹਾਂ, ਜਿਹੜਾ ਘਰਾਂ ਦਾ ਸੀਵਰੇਜ ਦਾ ਪਾਣੀ ਜੀ, ਉਹਦੀਆਂ ਪਈਆਂ ਹੋਈਆਂ ਉੱਧਰ ਜਿਹੜੇ ਹੈਗੇ ਨੇ।
ਸੀਵਰੇਜ ਪਿਆ ਹੋਇਆ।
ਨਹੀਂ ਹੈ, ਨਾਲੀਆਂ ਦਾ ਪਾਣੀ।
ਨਾ, ਨਾਲੀਆਂ ਦਾ ਪਾਣੀ ਹੋਏਗਾ, ਸੀਵਰੇਜ ਨਹੀਂ ਆ।
ਚੈੱਕ ਕਰ ਲਿਓ ਚਲੋ।
ਅੱਛਾ, ਆਪਣਾ ਹੀ ਹੈ।
ਮਾੜਾ ਹੱਥ ਜਿਹਾ ਲਾ ਜੀ। ਉਹਨੂੰ ਨਾਲ ਪੜ ਦੋ।
ਹਾਂਜੀ।
ਸੰਸਾਰ ਸਿੰਘ ਜੀ, ਅੱਜ ਵਾਕਿੰਗ ਟਰੈਕ ਦੇ ਉਦਘਾਟਨ ਕੀਤਾ ਗਿਆ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਬਹੁਤ ਹੀ ਵੱਡਾ ਵਧੀਆ ਉਪਰਾਲਾ ਹੈ ਜਿਹੜਾ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਨੇ, ਬਹੁਤ ਚਿਰ ਇਹਨਾਂ ਦਾ ਸੁਪਨਾ ਸੀਗਾ ਕਿ ਜਿਹੜੇ ਲੋਕ ਰੋਡ ਸੜਕਾਂ ਤੇ ਡੈਂਟਲ ਕਾਲਜ ਦਾ ਲਖਮੀ ਟਾਲ ਬਠਿੰਡਾ ਰੋਡ ਤੇ ਜਾਂਦੇ ਨੇ, ਉਹ ਅਨਸੇਫ ਜਗ੍ਹਾ ਸੀ ਸੈਰ ਵਾਸਤੇ। ਇਸ ਕਰਕੇ ਲੋਕਾਂ ਦੇ ਸਹੂਲਤ ਵਾਸਤੇ ਇਹ ਜਿਹੜੀ ਜਗ੍ਹਾ ਕਿ ਜੇ ਇੱਧਰ ਲੈਣਾ ਤੇ ਉੱਧਰ ਜੋ ਵੀ ਸਾਥੀ ਸੈਰ ਕਰਨ ਜਾਂਦੇ ਨੇ, ਇੱਥੇ ਟਰੈਕ ਤੇ ਆ ਕੇ ਸੈਰ ਕਰਿਆ ਕਰਨ। ਤੇ ਇਹ ਸਾਡਾ ਸ਼ੁਰੂ ਤੋਂ ਹੀ ਸੁਪਨਾ ਸੀਗਾ ਮੰਤਰੀ ਸਾਹਿਬ ਦਾ ਵੀ ਇੱਥੇ ਲੋਕਾਂ ਨੂੰ ਇਹ ਬਹੁਤ ਵਧੀਆ ਸਹੂਲਤ ਦੇਣੀ ਹੈ, ਤੇ ਅੱਜ ਉਹ ਜਿਹੜਾ ਸੁਪਨਾ ਹੈ ਪੂਰਾ ਹੋ ਰਿਹਾ ਹੈ। ਅਸੀਂ ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਜੀ ਦਾ, ਸਾਰੇ ਮਹੱਲਾ ਨਿਵਾਸੀਆਂ ਵੱਲੋਂ, ਵਾਰਡ ਨੰਬਰ 8, ਸਾਰੇ ਸ਼ਹਿਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ।
ਕਈ ਕੰਮ ਹੌਲੀ ਹੌਲੀ ਹੋ ਰਹੇ ਨੇ, ਬਾਹਲੇ ਦੀ ਮਦਦ।
ਨਹੀਂ, ਕੰਮ ਤਾਂ ਦੇਖੋ, ਵਿਕਾਸ ਕੰਮ ਤਾਂ ਪੂਰੇ ਸ਼ਹਿਰ ਦੇ ਵਿੱਚ ਚੱਲ ਰਿਹਾ। ਦੇਖੋ, ਇਹ ਵੀ ਚੱਲ ਰਿਹਾ ਸੀ ਕਾਫੀ ਚਿਰ ਤੋਂ, ਦੇਖੋ ਇਹ ਚੱਲ ਗਿਆ। ਹੋਰ ਵੀ ਉਧਰ ਰੋਡ ਹੈ ਰੇਲਵੇ ਰੋਡ ਤੇ, ਉਹ ਵੀ ਬਣਨੀ ਸ਼ੁਰੂ ਹੋ ਗਈ ਦੋਨਾਂ ਸਾਈਡਾਂ ਤੋਂ। ਸਟੇਡੀਅਮ 'ਚ ਵੀ ਕੰਮ ਚੱਲ ਰਿਹਾ ਹੈ, ਦੇਖੋ IT 'ਚ ਕੰਮ ਤਾਂ ਸਾਰੇ ਕੰਮ ਚੱਲ ਰਹੇ ਨੇ, ਇੱਦਾਂ ਦੀ ਗੱਲ ਨਹੀਂ ਕੋਈ, ਸਾਰੇ ਹੌਲੀ ਹੌਲੀ ਕੰਪਲੀਟ ਹੋ ਜਾਣਗੇ।
ਪਾਰਕ ਦਾ ਕੰਮ ਕਦੋਂ ਚੱਲੂਗਾ ਜੀ ਮਾੜਾ
ਪਾਰਕ ਦਾ ਵੀ ਇਹ ਤੋਂ ਬਾਅਦ ਸ਼ੁਰੂ ਹੋ ਜਾਊਗਾ ਜੀ ਚੱਲਣਾ।
ਠੀਕ। ਹਾਂਜੀ, ਆਪਣਾ ਨਾਮ ਜੀ?
ਰਵਿੰਦਰ ਨਾਮ ਜੀ।
ਤੁਸੀਂ ਕਹਿਣਾ ਚਾਹੁੰਦੇ ਹੋ ਜੀ, ਮਤਲਬ ਕਿ ਟਰੈਕ ਦਾ ਅੱਜ ਉਦਘਾਟਨ ਕੀਤਾ ਹੈਗਾ?
ਬੜਾ ਵਧੀਆ ਉਹ ਉਪਰਾਲਾ ਹੋਇਆ ਜੀ। ਸ਼ਹਿਰ ਨਿਵਾਸੀਆਂ ਨੂੰ ਸੈਰ ਕਰਨ ਦਾ ਜਿਹੜਾ ਮੌਕਾ ਹੈ, ਇਹ ਸਵੇਰੇ ਮਿਲੂ। ਇੱਕ ਨਾਲੇ ਤਾਂ ਐਕਸੀਡੈਂਟ ਦਾ ਕੋਈ ਖਤਰਾ ਨਹੀਂ ਹੋਊਗਾ। ਸਾਈਡ ਤੇ ਸਵੇਰੇ ਉੱਠ ਕੇ ਜਾਣੀ ਸੈਰ ਕਰਨਗੇ, ਉੱਧਰੋਂ ਸ਼ਾਮ ਨੂੰ ਵੀ। ਬਹੁਤ ਵਧੀਆ ਟਰੈਕ ਬਣਿਆ ਜੀ ਇਹ।
ਠੀਕ। ਵਾਕਿੰਗ ਟਰੈਕ ਕਰਦੇ ਹੋਏ ਅਮਨ ਅਰੋੜਾ ਜੀ, ਕੈਪਟਨ ਮੰਤਰੀ ਅਮਨ ਅਰੋੜਾ ਜੀ ਤੇ ਹੋਰ ਸਾਰੇ ਮੈਂਬਰ।
ਲਾਲੀ ਜੀ।
ਹਾਂਜੀ, ਕੀ ਹੈ? ਠੀਕ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਪਾਉਣੀ ਨਹੀਂ ਹੁਣ?
ਪਾ ਦੀ, ਪਾ ਦੀ।
ਕਰਕੇ ਕੰਪਲੀਟ ਪਾ ਦੇ।